ਲੋਕ ਹਿੱਤ ਲੋਕਾਂ ਦੀ ਆਵਾਜ਼ ਕੀ ਨਾਮ ਤੇਰਾ ਗੁਰਪ੍ਰਤਾ ਸਿੰਘ ਗੁਰਪ੍ਰਤਾ ਸਿੰਘ ਕਿਹੜੀ ਕਲਾਸ ਚ ਤੁਸੀਂ ਤੀਸਰੀ ਤੇ ਕਿੰਨੀਆਂ ਆਵਾਜ਼ਾਂ ਕੱਢ ਲੈਂਦੇ ਤੁਸੀਂ 15 ਕੱਢ ਕੇ ਵਿਖਾਓ ਫਿਰ ਮਾਂ ਇਹ ਕਿਹਦੀ ਆਵਾਜ਼ ਆ ਮੈਂ ਮੱਝ ਨਾਲੋਂ ਨਾਲ ਦੱਸੀ ਜਾ ਤੇ ਬਾਅਦ ਚ ਕੱਟੀਆਂ ਹਾਂ ਮੈਂ ਗਾਂ ਦੀ ਹਾਂ ਹੁਣ ਮੈਂ ਕੱਢ ਰਿਆਂ ਬੱਕਰੀ ਦੀ ਮਾਂ ਮਾ ਹੁਣ ਮੈਂ ਕੱਢ ਰਿਆਂ ਬਿੱਲੀ ਦੀ ਮਾ ਮਾ ਹੁਣ ਮੈਂ ਕੱਢ ਰਿਆਂ ਹਾਥੀ ਦੀ ਹੁਣ ਮੈਂ ਕੱਢ ਰਿਆਂ ਘੋੜੇ ਦੀ ਹੁਣ ਮੈਂ ਕੱਢ ਰਿਆਂ ਕੁੱਤੇ ਦੀ ਹੁਣ ਮੈਂ ਕੱਢ ਰਿਆਂ ਹੱਗ ਚੁੱਕ ਤੇ ਕਤੂਰੇ ਦੀ ਹੁਣ ਮੈਂ ਕੱਢ ਰਿਆਂ ਕੀਕੰਦੀ ਮੈਂ ਕੱਢ ਰਿਹਾ ਹਾਂ ਕੁੱਤਾ ਹੁਣ ਮੈਂ ਕੱਢ ਰਿਹਾ ਕੋਇਲ ਦੀ ਵੱਡੇ ਆ ਕੇ ਜੀ ਜੇ ਫੇਮਸ ਹੋ ਗਦੇ ਭੇਜੀ ਇਹ ਹੀ ਕੰਮ ਨਹੀਂ ਨਹੀਂ 15 ਵਜਾਂ ਤੱਕ ਸੀਮਤ ਰਹਿਣਾ ਕਿ ਹੋਰ ਵੀ ਜਨੂਰਾਂ ਦੇ ਕੱਢੇ ਹੋਰ ਵੀ ਜਨੂਰਾਂ ਦੇ ਅੱਛਾ ਜੀ ਕਿਦੇ ਕਿਦੇ ਦੇ ਆਖ ਹੁਣ ਕਿਹੜੇ ਕਿਹੜੇ ਜਨੂਰ ਦੀ ਕੱਢੇਗਾ ਵਾਜ ਹਾਂ ਜੀ ਜਿੰਨੇ ਆਦੀ ਹੁੰਦੇ ਨੇ ਇਹਦੇ ਕਰਕੇ ਕੱਟੇ ਦੀ ਆਵਾਜ਼ ਕੱਢ ਕੇ ਵਿਖਾ ਦੂੰਗਾ ਇਹ ਆਇਆ ਪਾਲਤਾਂ ਫੇਰ ਇੱਕ ਰਾਂ ਚਾਪ ਕਾ ਚਾਪ ਵਿੱਚ ਜਾ ਮਾਜੂ ਦੀ ਵਾਜ ਕੱਢਦੇ ਹੋ ਜੀ ਚਲੋ ਜੀ ਇਹ ਬੇਟਾ ਸਕੂਲ ਕਿਹੜੇ ਜਾਂਦੇ ਹੋ ਹਰਗੁਣ ਪਬਲਿਕਾ ਸਕੂਲ ਅੱਛਾ ਜੀ ਤਿਕਵੇਂ ਨੰਬਰ ਤੇ ਆਇਆ ਅਸ਼ਵਰਜ ਮਾਚੋਂ ਇਹ ਆ ਅਸ਼ਵਰ 3ਰੇ ਤੇ ਤੇ ਨਾਲ ਦੇ ਮੁੰਡਿਆਂ ਨੂੰ ਫੇਰ ਰੋਜ਼ ਵਾਜਾ ਕੱਢ ਕੇ ਸੁਣਾਉਂਦੇ ਹੁੰਦੇ ਹਾਂ ਹਾਂ ਜੀ ਠੀਕ ਆ ਜੀ ਧੰਨਵਾਦ ਛੋਟਾ ਬੱਚਾ ਤੁਹਾਡੇ ਕੋਲ ਆ ਜਾਂਦਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਤੇ ਏ ਜੀ ਬੱਚਾ ਤੇ ਬਹੁਤ ਚੜ੍ਹਦੀ ਕਲਾ ਦਾ ਆ ਜੀ ਤੇ ਛੁੱਟੀਆਂ ਦਾ ਕਰਕੇ ਸਾਡੇ ਕੋਲੇ ਤਕਰੀਬਨ ਹੁਣੇ ਜੁੰਨੇ ਛੁੱਟੀਆਂ ਉਦੋਂ ਦਾ ਦਿੱਲੀ ਆਉਂਦਾ ਤੇ ਰੌਣਕਾਂ ਲਾ ਛੱਡਦਾ ਜੀ ਇਹਦੇ ਕੀ ਕਹਨੇ ਇਹ ਬੱਚੇ ਦੇ ਠੀਕ ਹੈ ਜੀ ਤੇ ਵੱਡਾ ਹੋ ਕੇ ਵੀ ਇਹਨੂੰ ਕਿਹਾ ਵੀ ਨਾਲ ਇਹ ਵੀ ਕੰਮ ਕਰਨਾ ਤੇ ਨਾਲ ਪੜ੍ਹਾਈ ਬਹੁਤ ਅਤ ਜ਼ਰੂਰੀ ਆ ਠੀਕ ਹੈ ਜੀ ਆਪਾਂ ਜਿੰਨਾ ਚਿਰ ਪੜਾ ਪੜ੍ਹਾਈ ਲਿਖਾਈ ਨੇ ਕਰਾਂਗੇ ਉਹਨਾਂ ਚਿਰ ਕੁਝ ਨਹੀਂ ਹੋਣਾ ਜੀ ਤੇ ਪੜ੍ਹਾਈ ਦੇ ਨਾਲ ਨਾਲ ਤੁਸੀਂ ਆਪਣੀ ਜਿਹੜੀ ਕਲਾ ਆ ਉਹਨੂੰ ਵੀ ਯਾਰੀ ਰੱਖੋ ਬਹੁਤ ਬਹੁਤ ਧੰਨਵਾਦ ਵੈਗਰ ਜੀ ਕਾ ਖਾਲਸਾ ਵੈਗਰ ਜੀ ਕੀ ਫਤਿਹ ਮੈਂ ਅਜੇ ਪਿੰਡ ਸਭਰਾ ਤੋਂ ਹੌਲਦਾਰ ਸਰਬਜੀਤ ਸਿੰਘ ਆਰਮੀ ਚ ਆਇਆ ਜੇ ਔਨ ਡਿਊਟੀ ਹੈ ਇਹ ਬੱਚਾ ਜਿਹੜਾ ਵਾ ਮੇਰੇ ਮਨ ਲੋ ਛੋਟੇ ਭਰਾ ਦਾ ਵਾ ਤੇ ਜਨਮਰਾਂ ਦੀਆਂ ਇਹ 15 20 ਵਜਾ ਜਿਹੜਾ ਵਾ ਕੱਢ ਲਿੰਦਾ ਤੇ ਪੜਦਾ ਵੀ ਵਧੀਆ ਸਕੂਲ ਨਾਲ ਸੇਵਾ ਵੀ ਇੱਥੇ ਬਾਬਾ ਜੀ ਦੇ ਡੇਰੇ ਤੇ ਆ ਕੇ ਕਰਦਾ ਰਹਿੰਦਾ ਤੇ ਨਾਲ ਬਜ਼ੁਰਗਾਂ ਦਾ ਬੱਚਿਆਂ ਦਾ ਜਿਹੜਾ ਵਾ ਇੱਕ ਖੇਚਦਾ ਕੇਂਦਰ ਬਣਿਆ ਹੋਇਆ ਵਾ ਵਧੀਆ ਉਹਨਾਂ ਦਾ ਮਨੋਰੰਜਨ ਵੀ ਕਰਦਾ ਹੈ ਤੇ ਪੜ੍ਹਾਈ ਚ ਚੰਗੀ ਪੜ੍ਹਾਈ ਕਰਦਾ ਬਾਤ ਤੇ ਅੱਗੇ ਸਾਡਾ ਇਹੋ ਟੀਚਾ ਵੈ ਤੋਂ ਵੀ ਚੰਗੀ ਪੜ੍ਹਾਈ ਕਰੇ ਤੇ ਚੰਗੀ ਤਰੱਕੀ ਕਰੇ ਵਧੀਆ ਕਰੇ ਵੈਸੇ ਮੇਰੀ ਕੋਸ਼ਿਸ਼ ਇਹ ਹੋਊਗੀ ਕਿ ਵੀ ਇਹਨੂੰ ਆਰਮੀ ਦੇ ਵਿੱਚ ਹੀ ਸਿਲੈਕਟ ਕਰਾਉਂਗਾ ਮੈਂ ਉਹਨੇ ਚਰ ਤੱਕ ਮੈਂ ਦੁਬਾਰਾ ਸਰਵਿਸ ਕਰਨ ਦਿਆਂਗਾ ਤੇ ਉਸ ਤੋਂ ਬਦਰਾ ਆਉਣ ਨਾਲ ਪ੍ਰਮੋਟ ਹੋ ਜਾਣਾ ਤੇ ਜਿੰਨੇ ਚਿਰ ਨੂੰ ਇਹਨੇ 10th ਜਾਂ ਪਲੱਸ 2 ਕਰਨੀ ਹੈ ਤੇ ਫਿਰ ਇਹਨੂੰ ਆਰਮੀ ਚ ਹੀ ਸਿਲੈਕਟ ਕਰਵਾਵਾਂਗੇ ਆਪਾਂ ਵੈਗਰ ਜੀ ਖਾਲਸਾ ਵੈਗਰ ਜੀ